ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਲੈ ਕੇ ਆਏ JOHN DEERE ਚੁਰੰਜਾ ਦਸ। ਕਿੰਨਾ ਮਾਡਲ ਆ, ਕਿੱਥੋਂ ਦਾ ਨੰਬਰ ਆ, ਕੀ ਡਿਟੇਲ ਆ ਟਰੈਕਟਰ ਦੀ, ਪੁੱਛਦੇ ਆ ਬਾਈ ਤੋਂ। ਹੋਰ ਬਾਈ ਰਿੰਕੂ, ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
ਕੀ ਹਾਲ ਆ? ਇਹ ਦੋ ਹਜ਼ਾਰ ਦਸ ਮਾਡਲ ਆ ਵੀਰੇ।
ਦੋ ਹਜ਼ਾਰ ਦਸ ਮਾਡਲ ਆ।
ਹਾਂ, ਟੌਪ ਮਾਡਲ ਹੈ, ਆਉਂਦੀ ਇੱਕੇ ਤਰ੍ਹਾਂ ਦਾ ਸੀਗਾ।
ਅੱਛਾ ਹੈ,
ਹਾਂ, ਆਹ ਹਿੱਸਾ ਗਲੋਬਲ ਲੱਗਿਆ ਹੁੰਦਾ ਤੇ ਪੰਪ ਵੀ ਇਹ ਰੋਟਰੀ ਜੀ ਆਏਗਾ ਯੂ ਐਸ ਦਾ ਇਹ।
ਠੀਕ ਹੈ, ਠੀਕ ਹੈ।
ਤੇ ਬਾਕੀ ਇਹਦੇ ਸੋਲਾਂ, ਇਹਦੇ ਅਠਾਰਾਂ ਦੇ ਟਾਇਰ ਨੇ ਇੱਕ ਪੈਨ ਵਾਲੇ, ਪੈਂਹਠ ਐਚ ਬੀ, ਪੈਂਹਠ ਐਚ ਬੀ ਚ ਹੁੰਦਾ ਇਹ।
ਪਿੱਛੇ ਦਿਖਾ, ਅਠਾਰਾਂ ਚਾਰ ਤੀਹ ਦੇ ਟਾਇਰ ਨੇ ਭਰਾਵੋ।
ਹੂੰ ਹੂੰ।
ਥੋੜੀ ਧੁੱਪ ਪੈਂਦੀ ਆ, ਉਹਦੇ ਕਰਕੇ ਕਲੀਅਰ ਨਾ ਦਿਖੇ, ਉਹ ਗੱਲ ਵੱਖਰੀ ਆ।
ਟਰੈਕਟਰ ਸਾਰਾ ਦੇ ਦਿੰਦੇ ਆ ਪੂਰਾ ਵਧੀਆ ਨਾ।
ਨੰਬਰ ਪੰਜਾਬ ਆ ਬਾਈ, ਪੀ ਬੀ ਜ਼ੀਰੋ ਅੱਠ,
ਹਾਂ, ਪਾਸਿੰਗ ਹੈਗੀ ਆ ਮਹੀਨੇ ਕਰੀਬ ਤਾਂ ਉਹ ਪਤਾ ਹੀ ਜਾਂਦੀ ਹੁੰਦੀ ਆ ਵਾਹਨ ਦਾ ਫਿਰ ਵੀ।
ਮਹੀਨੇ ਕੁ ਦੀ ਪਾਸਿੰਗ ਹੈ।
ਹਾਂ, ਇੱਧਰ ਦੇ ਅੰਦਰ ਮਗਰਾਟਾ ਸਟੀਕਰ ਸਟੂਕਰ ਸਾਰੇ ਦਿਖਾ ਦੀ, ਟਰੈਕਟਰ ਓਰੀਜਨਲ ਐਨ ਪੂਰਾ ਜਿਵੇਂ ਖੜਿਆ ਹੀ ਦੇ ਦਾਂਗੇ। ਡੈਕ ਡੁੱਕ ਸਾਫ ਸੁਥਰੀ।
ਆਹ ਫਾਈਬਰ ਦੀ ਛਾਤਰੀ ਤੇ ਡੈਕ ਡੁੱਕ ਬਾਈ ਵਿੱਚ ਆ, ਕੋਈ ਚੀਜ਼ ਖੋਲਦਾ ਨਹੀਂ।
ਇਹ ਚਾਰ ਹਜ਼ਾਰ ਘੰਟਾ ਚੱਲਿਆ, ਟਾਇਰ ਦੁਬਾਰੇ ਨਵੇਂ ਲੱਗੇ ਹੋਏ ਨੇ।
ਠੀਕ ਹੈ, ਕਿੱਥੇ ਨੇ ਉਹਦੇ ਸਟਿੱਕਰ ਸਟੁੱਕਰ ਦਿਖਾ ਦਨੇ।
ਹਾਂ, ਉਹ ਅੰਦਰ ਇੱਥੋਂ ਹੀ ਦਿਖਾ ਦੇ ਉਹਦੇ ਹੈ ਨਾ।
ਠੀਕ ਹੈ,
ਮਰਾਟ ਰੂਟ ਸਾਰੇ ਸਾਫ਼ ਨੇ, ਨਹੀਂ ਹੈਗਾ ਕੋਈ ਕਿਤੇ, ਜਮਾਂ ਸਾਫ਼ ਹੈ ਨਾ, ਓਕੇ। ਟਾਇਰ ਟੂਰ ਦਾ ਦਿਖਾ ਦੇ।
ਦੋ ਹਜ਼ਾਰ ਦਸ ਮਾਡਲ ਹੈ,
ਹਾਂ ਹਾਂ, ਦਸ ਮੰਨ ਲਾ।
ਜਿਹਨੂੰ ਪਰਖ ਉਹਦਾ ਆਪੇ ਪਰਖ ਲੂ। ਦੋ ਹਜ਼ਾਰ ਦਸ ਮਾਡਲ ਆ ਬਾਈ ਜੀ, ਪੰਜਾਬ ਦਾ ਨੰਬਰ ਹੈ। ਕੰਡੀਸ਼ਨ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਟਰੈਕਟਰ ਦੀ ਸਾਰੀ। ਬਾਕੀ ਟਰੈਕਟਰ ਲੈਣ ਸਮੇਂ ਚਲਾ ਕੇ ਵਾਹ ਕੇ ਵਾਹਣ ਬੇਲੇ ਨੇ, ਤਵੀਆਂ ਦਾ ਸੈੱਟ ਨਵਾਂ ਲਿਆਂਦਾ, ਚੋਬਰ ਨੇ ਐਤਕੀ। ਵਾਹ ਕੇ ਆਪਦੀ ਚੈੱਕ ਕਰਕੇ ਤਸੱਲੀ ਖਰੀਦ ਸਕਦੇ ਹੋ, ਕੋਈ ਦਿੱਕਤ ਨਹੀਂ। ਆਪਣਾ ਕੰਮ ਵੀਡੀਓ ਪਾਉਣਾ, ਕਿਹੜਾ ਆਪਦੀ ਤਸੱਲੀ ਆਪ ਕਰੋ। ਦੇਖ ਸਕਦੇ ਹੋ ਸਾਰੀ ਕੰਡੀਸ਼ਨ, ਨਵੇਂ ਟਾਇਰ ਨੇ ਅਠਾਰਾਂ ਚਾਰ ਤੀਹ ਦੇ। ਹੋਰ ਗੱਲਬਾਤ ਰਿੰਕੂ ਬਾਈ ਜੀ?
ਬਸ ਟਰੈਕਟਰ ਨੂੰ ਚੰਗਾ ਰੀਜਨਲ ਇਹ, ਪੈਂਹਠ ਐਚ ਪੀ ਵਾਲਾ ਹੁੰਦਾ ਇਹ, ਤੇ ਪੈਂਹਠ ਐਚ ਪੀ ਹੁੰਦਾ ਇਹ ਉਹ ਟਰੈਕਟਰ।
ਠੀਕ ਹੈ ਬਾਈ। ਪਹਿਲਾਂ ਵੀ ਵੇਚਣੇ ਗਏ ਆਪਾਂ ਨਾ, ਵਪਾਰ ਦੀ ਕੰਮ ਆਪਣਾ ਨਾ।
ਹਾਂ, ਬਹੁਤ ਵੇਚੇ ਨੇ। ਹਾਂ ਹਾਂ, ਆਪਣਾ ਵਪਾਰ ਦੀ ਕੰਮ।
ਠੀਕ ਠੀਕ ਠੀਕ।
ਤੇ ਆਪਣੇ ਟਰੈਕਟਰ ਦੀ ਕਿਤੋਂ ਕੋਈ ਲੀਕ ਫੀਕ ਨਹੀਂ ਹੈਗਾ, ਇਹ ਹੁੰਦੀ ਨਹੀਂ ਹੈਗੇ ਟਰੈਕਟਰ, ਵੈਸੇ ਬਹੁਤ ਵਧੀਆ ਟਰੈਕਟਰ ਨੇ।
ਅੱਛਾ ਅੱਛਾ, ਐਡਰੈਸ ਕੀ ਹੈ ਆਪਣਾ?
ਹੂੰ ਆਪਣਾ ਸੁਨਾਮ ਤੇ ਸੰਗਰੂਰ ਦੇ ਵਿਚਾਲੀ ਪਿੰਡ ਪੈਂਦਾ ਕਲਾਰ ਖੁਰਦ, ਇੱਧਰ ਮਹਿਲਾ ਚੌਂਕ ਤੋਂ ਤਿੰਨ ਕਿਲੋਮੀਟਰ ਤੇ ਹੈ।
ਠੀਕ ਹੈ ਠੀਕ ਹੈ। ਤੇ ਰੇਟ ਰੂਟ?
ਰੇਟ ਤਾਂ ਆਪਾਂ ਊਂ ਫੋਨ ਤੇ ਹੀ ਦੱਸ ਦਾਂਗੇ ਯਾਰ।
ਮੋਬਾਈਲ ਨੰਬਰ ਆਪਣਾ?
ਅਠਾਨਵੇਂ ਪੰਜ ਤਰਵੰਜਾ ਬਾਹਠ ਦੋ ਸੌ ਇਕਹੱਤਰ।
ਠੀਕ ਆ ਬਾਈ। ਬਾਕੀ ਬਾਈ ਦਾ ਜਿਹੜਾ ਮੋਬਾਈਲ ਨੰਬਰ ਨੀਚੇ ਆਪਾਂ ਟਾਈਟਲ ਦੇ ਵਿੱਚ ਪਾਵਾਂਗੇ, ਉੱਤੇ ਫੋਨ ਕਰਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ।
ਹਾਂ,
JOHN DEERE ਚੁਰੰਜਾ ਦਸ। ਇੱਕ ਵਾਰੀ ਹੋਰ ਦੇਖਦਾ, ਸਮਾਨ ਆ ਜਿਹੜਾ ਨਾਲੇ ਮਿਲੂ ਤੁਹਾਨੂੰ।
ਇੱਕ ਆਪਣੇ ਲਵੇ ਛਪੰਜਾ ਦਸ ਵੀ ਹੈਗਾ ਫੋਰ ਵੀਲ, ਜੇ ਕੋਈ ਕੋਈ ਲਗਾ ਹੁੰਦਾ ਤੇ ਉਹ ਪਾ ਦੀ ਵੀਡੀਓ।
ਠੀਕ ਆ, ਉਹਦੀ ਕੱਲ੍ਹ ਨੂੰ ਪਾ ਦਾਂਗੇ ਜੀ।
ਹਾਂ ਹਾਂ ਹਾਂ।
ਠੀਕ ਹੈ ਵੀਰੇ, ਧੰਨਵਾਦ ਬਾਈ ਜੀ।